ਹਾਂਜੀ ਬਈ, ਕੀ ਹਾਲ ਨੇ ਸਾਰਿਆਂ ਦੇ? ਹੋਰ ਬਈ ਘਰ ਪਰਿਵਾਰ ਸੈੱਟ ਨੇ ਤੇ ਜਾਨਵਰ ਵਗੈਰਾ ਸਾਰਿਆਂ ਦੇ ਬਈ ਠੀਕ ਨੇ? ਤੇ ਆ ਗਏ ਬਈ ਆਪਾਂ ਇੱਧਰਲੇ ਘਰੇ। ਤੇ ਯਾਰ ਨਾ ਇਹ ਤਾਂ ਆਪਣੀ ਕਬੂਤਰੀ ਮੁੜ ਆਈ ਸੀਗੀ, ਤੁਹਾਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੋਊਗਾ। ਤੇ ਨਾਲੇ ਆਪਾਂ ਉੱਦੇ ਵਗ ਗਏ ਸੀ ਬਈ ਬਾਜੀ ਤੇ। ਬਾਜੀ ਤੇ Kabootar ਸਾਰੇ ਉੱਡੇ ਸੀਗੇ, ਮਤਲਬ ਚਾਲੀ ਕੁ ਚਾਲੀ ਬਾਲੀ Kabootar ਉੱਡੇ ਸੀ ਬਈ। ਉਹਨਾਂ ਵਿੱਚ Kabootar ਬਾਜ਼ ਵਧੀਆ ਸਾਰੀ। ਤੇ ਅਠਾਰਾਂ ਕਬੂਤਰਾਂ 'ਚ ਬਾਜੀ ਦੂਸਰ ਹੋ ਗਈ ਤੀ ਅਠਾਰਾਂ ਕਬੂਤਰਾਂ 'ਚ। ਤੇ ਹਨੇਰੀ ਤੂਫਾਨ ਵਾਲਾ ਆ ਗਿਆ ਸੀ, Kabootar ਫੜੇ ਫੜੇ ਦਾ ਪਤਾ ਨਹੀਂ, ਤੇ ਦੂਸਰ ਉੱਡੀ ਆ ਉਹ ਵੀ ਨਹੀਂ ਪਤਾ, ਪਰ ਪੈ ਦੂਸਰ ਗਈ ਸੀ। ਤੇ ਅੱਜ ਬਈ ਹੁਣ ਆਪਾਂ ਵੀ Kabootar ਆਪਣੇ ਡਾਵਾਂਗੇ, Kabootar ਆਪਾਂ ਡਾਵਾਂਗੇ ਆਪਣੇ ਚਾਰ ਅੱਜ। ਚੀਨਾ ਵੱਡਾ ਕੰਤਰਾਂ ਵਾਲਾ ਜਿਹੜਾ ਪਹਿਲਾਂ ਲਾਉਣੇ ਆ, ਦੂਜਾ ਚੀਨਾ ਨਵਾਂ ਜਿਹੜਾ ਬਿਨ ਰੰਗ ਵਾਲਾ ਚਿੱਟਾ, ਤੇ ਚਿੱਤਰੀ ਕਬੂਤਰੀ ਡਾਵਾਂਗੇ, ਤੇ ਨਾਲ ਕਾਲ ਅੱਖੀ ਵੀ ਡਾਵਾਂਗੇ ਜਿਹੜੀ ਆਪਣੀ ਮੁੜ ਆਈ ਸੀਗੀ। ਫਿਰ ਐਂ ਤਾਂ ਹੁਣ ਜੇ ਬੰਦ ਕਰਤੇ ਫੇਰ ਉਹ ਹੁਣ ਗਿੱਜੀ ਜੀ ਵਾਲਾ ਕੰਮ ਹੋ ਜਾਊਗਾ ਬਈ, ਭੁੱਲ ਜੂਗੀ ਹਨਾ। ਹੁਣ ਚੱਲ ਸਿੱਧੀ ਆ ਗਈ, ਅੱਜ ਵੀ ਸਿੱਧੀ ਆ ਜੂਗੀ। ਨਾਲੇ ਖੁੱਡੇ ਖਾਡੇ ਦੀ ਸਾਫ਼ ਸਫਾਈ ਕਰਦੇ ਹਾਂ ਅੱਜ, ਬਹੁਤ ਗੰਦ ਪੈ ਰਿਹਾ ਖੁੱਡੇ 'ਚ, ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਪਹਿਲਾਂ ਆਪਾਂ ਕਬੂਤਰਾਂ ਦਾ ਦੇਖ ਲਈਏ ਸਿਸਟਮ ਸੈੱਟ ਨੇ। ਹਾਂ ਤਾਂ ਮੈਂ ਹੈ ਤਾਂ ਮੈਂ ਦਾਣੇ ਵੀ ਕਬੂਤਰਾਂ ਨੂੰ ਲੇਟ ਹੀ ਪਾਏ ਨੇ ਬਈ। ਹੁਣ ਤਾਂ ਫਿਰ ਖੋਲੀਏ ਖੁੱਡਾ, ਬਾਬੇ ਦੀ ਕਿਰਪਾ। ਸੈੱਟ ਨੇ ਜਾਨਵਰ ਤਾਂ ਆਪਣੇ ਬੈਠੇ। ਹੂੰ ਖੁੱਡਾ ਸਾਫ਼ ਕਰਨ ਵਾਲਾ ਹੋ ਰਿਹਾ ਯਾਰ, ਬਹੁਤ ਗੰਦ ਪੈ ਰਿਹਾ ਖੁੱਡੇ 'ਚ। ਆਹ ਵੀ ਪਿੱਛੇ ਪਿੱਛੇ ਫਿਰਦਾ। ਪਹਿਲਾਂ ਚੀਨਾ ਹੀ ਚੱਕੀਏ ਵੱਡਾ, ਉਹਨੂੰ ਹੀ ਦਈਏ ਉੱਲਾ। ਆ ਜਾ ਭਾਈ ਚੀਨਿਆ, ਕਬੂਤਰੀ ਬੈਠੀ ਆ ਬੱਚਿਆਂ ਲਵੇ। ਆ ਜਾ ਪੁੱਤ, ਕਾਹਨੂੰ ਐ ਕਰਦਾ। ਤੇ ਚੀਨਾ ਫੜ ਲਿਆ ਬਾਈ। ਲਓ ਜੀ, ਚੀਨਾ ਗਿਆ ਨਿਕਲ ਆਪਣਾ। ਇੱਕ ਵਾਰ ਤਾਂ ਥੱਪੇ ਮਾਰਦਾ ਫਿਰਦਾ ਚੀਨਾ। ਦੂਜਾ ਚੀਨਾ ਛੱਡੀਏ ਬਾਈ ਹੁਣ। ਕਿੱਥੇ ਆ ਦੂਜਾ? ਆ ਬੈਠਾ, ਫੜਿਆ ਮਸਾਂ ਜਾਊ। ਇੱਕ ਤਾਂ Kabootar ਫੜੇ ਮਸਾਂ ਜਾਂਦੇ ਨੇ ਯਾਰ। ਫੜ ਲਿਆ ਚੀਨਾ ਵੀ ਬਈ। ਚੱਲ ਭਾਈ ਚੀਨਾ, ਲਓ ਜੀ, ਦੋ ਜੀ ਨੇ ਕੱਢਤੇ ਬਈ, ਕਿੱਥੇ ਗਿਆ ਦੂਜਾ? ਆਹ ਫਿਰ ਇਹ ਵੀ ਥੱਪੇ ਲਾਊਗਾ। ਇਹ ਚੱਕ ਬਈ, ਲਾਉਂਦਾ ਥੱਪੇ। ਤੇ ਹੁਣ ਕੱਢੀਏ ਕਬੂਤਰੀ ਚਤਲੀ ਇਹਦੀ ਪੁਰਾਣੇ ਚੀਨੇ ਦੀ, ਦੇਖੀ ਬੱਦਲਾਂ 'ਚ ਜਾਂਦੇ ਫਿਰ। ਇਹ ਚੱਲ ਭਾਈ ਚਿਤਲੀਏ ਤੂੰ ਵੀ। ਲਓ ਜੀ, ਕਬੂਤਰ ਕੱਢਤੇ ਤਿੰਨ, ਤੇ ਹੁਣ ਆਪਾਂ ਕੱਢਣ ਲੱਗਾ ਬਈ ਆਪਣਾ ਚੌਥਾ ਕਬੂਤਰ ਤੇ ਕਾਲ ਅੱਖੀ। ਇਹ ਆ ਬੈਠੀ ਆਪਣੀ ਕਾਲ ਅੱਖੀ। ਬੱਚਾ ਵੀ ਕੱਢਣਾ ਸੀ ਪਰ ਐ ਨਾ ਫਿਰ ਐ ਤੜਕਦੇ ਵਾਲੇ ਨੇ ਯਾਰ, ਪਤਾ ਨਹੀਂ ਕਿਉਂ। ਆ ਫੜ ਲਈ ਬਈ ਕਾਲ ਅੱਖੀ। ਆ ਫਿਰਦੇ ਨੇ ਆਪਣੇ ਸਾਰੇ ਜਾਨਵਰ। ਤੇ ਚੱਲ ਭਾਈ, ਨਿਕਲ ਗਈ ਆਪਣੀ ਕਾਲ ਅੱਖੀ ਬਈ। ਆ ਆਉਂਦੀ ਆ, ਆ ਆਉਂਦੀ ਆ ਤੇ ਆ ਆਉਂਦੀ ਆ ਬਈ ਆਪਣੀ ਕਾਲ ਅੱਖੀ। ਤੇ ਜਾਨਵਰ ਆਪਣੇ ਬਈ ਚਾਰੇ ਸੈੱਟ ਜੇ ਹੋ ਜਾਂਦੇ ਆ ਪਹਿਲਾਂ, ਹਜੇ ਇਕੱਲੇ ਇਕੱਲੇ ਜੇ ਫਿਰਦੇ ਨੇ। ਆਹ ਫਿਰਦੇ ਨੇ ਆਪਣੇ ਜਾਨਵਰ, ਅੱਡ ਅੱਡ ਜੇ ਖਿੰਡੇ ਜੇ ਫਿਰਦੇ ਨੇ ਯਾਰ। ਕਾਲ ਅੱਖੀ ਅੱਡ ਫਿਰੂਗੀ ਗੱਲੀ ਤੇ ਬਾਕੀ ਤਾਂ ਸਾਰੇ ਸੈੱਟ ਹੀ ਫਿਰਨਗੇ। ਸੀਨਾ ਜਿਹਾ ਵੱਡਾ ਚੀਨਾ ਉਹ ਖੜਾ ਤਾਂ, ਤੇ ਕਾਲ ਅੱਖੀ ਵੀ ਚੱਲ ਉਰੀ ਫਿਰਦੀ ਆ। ਤੇ ਮੈਂ ਕਰਦਾ ਬਾਈ ਫਿਰ ਵੀਡੀਓ ਕੰਟੀਨਿਊ, ਖੁੱਡਾ ਖੜਾ ਸਾਫ਼ ਕਰ ਲਾਂ, ਖੁੱਡਾ ਖੜਾ ਸਾਫ਼ ਕਰਕੇ ਤੁਹਾਨੂੰ ਦਿਖਾਉਣਾ ਸਾਰਾ, ਫਿਰ ਮੈਂ ਕਰਦਾ ਵੀਡੀਓ ਕੰਟੀਨਿਊ ਬਾਈ। ਲਓ ਜੀ ਮਿੱਤਰੋ, ਆਪਣੇ ਕਬੂਤਰਾਂ ਨੂੰ ਉੜਦਿਆਂ ਨੂੰ ਹੋ ਗਏ ਚਾਲੀ ਪੰਤਾਲੀ ਮਿੰਟ। ਸਾਤਰੀ ਆਪਾਂ ਲਾਤੀ ਸੀ। ਆਹ ਫਿਰਦੇ ਨੇ ਆਪਣੇ ਆਪਣੇ ਚਾਰੇ ਹੀ ਫਿਰਦੇ ਨੇ ਸੈੱਟ। ਅੱਜ ਕਾ ਉਹਦੇ ਦਾ ਕਾਲ ਅੱਖੀ ਜੀ ਘਰ ਤੇ ਆਉਂਦੀ ਆਉਂਦੀ ਤੀ, ਅੱਜ ਠੀਕ ਉੱਡ ਰਹੀ ਹੈ। ਖੈਰ ਕਿੱਥੇ ਐ? ਮੈਂ ਕਹੀ ਜਾਣਾ ਠੀਕ ਉੱਡ ਰਹੀ ਐ। ਹਾਂ ਹਨਾ, ਇੱਥੇ ਹੀ ਫਿਰਦੀ ਆ ਯਾਰ ਕਾਲ ਅੱਖੀ ਆਪਣੀ। ਚਲੋ ਫਿਰਦੀ ਆ, ਇੱਥੇ ਹੀ ਫਿਰਦੀ ਆ ਬਾਈ, ਪਰ ਹਨਾ ਅੱਜ ਤਾਂ ਠੀਕ ਉੱਡ ਰਹੀ ਆ। ਅੱਜ ਨਹੀਂ ਕੋਈ ਬਾਹਲਾ ਤੜਕ ਫੜਕ ਕਰ ਰਹੀ, ਪਹਿਲਾਂ ਆਉਂਦੀ ਸੀ ਜਾਂਦੀ ਸੀ ਐਂ ਕਰਦੀ ਸੀ, ਅੱਜ ਤਾਂ ਠੀਕ ਉੱਡ ਰਹੀ ਆ। ਬਾਕੀ ਬਈ ਆਪਾਂ ਆਹ ਚੈੱਕ ਕਰੋ ਖੁੱਡੇ ਦੀ ਸਫਾਈ ਆਪਣੇ ਦੀ, ਚੱਲ ਭੁੰਡੀਆਂ ਕੱਢਤੀਆਂ, ਕਰੋ ਚੈੱਕ ਖੁੱਡਾ।
ਦੇਖੋ ਸਾਰਾ ਚਿਚਨ Pigeon ਕਰਤਾ, ਜਾਨਵਰ ਆਪਣੇ ਬੈਠੇ ਨੇ। ਤੇ ਇੱਕ ਤਾਂ ਯਾਰ ਆਹ Kabootar ਬੈਠਾ, ਠੀਕ ਆ, ਆਹ ਬੈਠਾ, ਇੱਕ ਉਹ ਕਬੂਤਰੀ ਬੈਠੀ ਹੈ, ਜੋੜੀ ਆ ਬਈ ਇਹਨਾਂ ਦੀ। ਆਪਣਾ ਹਜ਼ਾਰ ਸਬਸਕ੍ਰਾਈਬ ਜਿੱਦੇ ਪੂਰਾ ਹੋ ਗਿਆ ਤੇ ਜਿਹੜਾ ਆਪਾਂ ਨੂੰ ਆਪਣਾ ਯਾਰ ਬੇਲੀ ਕਮੈਂਟ ਵਧੀਆ ਕਰਦਾ ਆਪਣਾ ਭਰਾ ਹਨਾ, ਤੇ ਸਾਰੀਆਂ ਵੀਡੀਓ ਆਪਣੀਆਂ ਦੇਖਦਾ ਤੇ ਲਾਈਕ ਕਮੈਂਟ ਵੀ ਕਰਦਾ, ਲਾਈਕ ਵੀ ਕਰਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਤੇ ਵੀਡੀਓ ਨੂੰ ਸ਼ੇਅਰ ਵੀ ਕਰਦਾ, ਤੇ ਉਹਨੂੰ ਵੀ ਆਹ ਜੋੜੀ ਆਪਾਂ ਗਿਫਟ ਦੇਵਾਂਗੇ। ਆਹ Kabootar ਆ ਜਿਹੜਾ, ਇਹਦਾ Kabootar ਬਦਾਮਾਂ ਤੇ ਵੀ ਲੱਗਿਆ ਹੋਇਆ ਸੀ ਆਪਣੇ ਮੁੰਡੇ ਲਵੇ, ਉੱਡਿਆ ਵੀ ਹੋਇਆ ਵਧੀਆ, ਠੀਕ ਹੈ। ਉਹ ਕਬੂਤਰੀ ਦੀ ਆਪਾਂ ਨੂੰ ਇੰਨੀ ਹਿਸਟਰੀ ਪਤਾ ਨਹੀਂ, ਪਰ ਕਬੂਤਰੀ ਉਹ ਵੀ ਚੰਗੀ ਆ, ਆਂਡਾ ਧਰਨ ਵਾਲੀ ਆ ਕਬੂਤਰੀ, ਆਂਡਾ ਧਰੂਗੀ ਹੁਣ। ਤੇ ਇਹ ਜੋੜੀ ਆਪਾਂ ਬਈ ਗਿਫਟ ਕਰ ਦਾਂਗੇ ਜਿਹੜਾ ਮੈਂ ਜਦੋਂ ਆਪਣੇ ਹਜ਼ਾਰ ਸਬਸਕ੍ਰਾਈਬ ਹੋ ਗਏ, ਸਬਸਕ੍ਰਾਈਬਰ ਹੋ ਗਏ ਪੂਰੇ ਉਦੋਂ। ਤੇ ਆ ਬਚੇ ਬਾਹ ਬਚਿਆ ਜਾਂ ਤਾਂ ਯਾਰ ਖਰਾਬ ਜਿਹਾ ਹੋ ਗਿਆ ਭਾਵੇਂ, ਬਹਿੰਦੇ ਨਹੀਂ ਛਾਤਰੀ ਤੇ ਬਈ ਜਾ ਕੇ ਬਹਿੰਦੇ ਹੀ ਇਹ ਇੱਧਰ ਉੱਧਰ ਕਿੱਕਰ ਤੇ ਪਹਿਲਾਂ ਤਾਰ ਤੇ ਬਈ ਐਂ ਤਾਂ ਫੇਰ ਬੈਠੂਗਾ ਛਾਤਰੀ ਤੇ ਜਾ ਕੇ। ਤੇ ਚਲੋ ਬਈ ਠੀਕ ਆ, ਤੇ ਮੈਂ ਹੁਣ ਘਰੇ ਆਇਆ, ਮੈਂ ਉਹਦਾ ਕੰਮ ਧੰਦਾ ਕਰ ਲਾਂ, ਫਿਰ ਆ ਕੇ ਦੇਖਦੇ ਹਾਂ ਕੀ ਸਮਾਚਾਰ ਆ, ਕਰਦੇ ਹਾਂ ਕੋਈ ਵੀਡੀਓ ਦੀ ਅਪਡੇਟ ਦਿੰਦੇ ਹਾਂ ਤੁਹਾਨੂੰ। ਬਣੇ ਰਹੋ ਆਪਣੇ ਬਲੌਗ ਦੇ ਵਿੱਚ, ਦੇਖਦੇ ਹਾਂ ਅੱਜ ਕਾਲਖੀ ਸਿੱਧੀ ਆਉਂਦੀ ਆ ਇੱਕ, ਅੱਜ ਵੀ ਫਿਰ ਇੱਧਰ ਉੱਧਰ ਬਹਿੰਦੀ ਆ, ਦਿਖਾਉਣੇ ਆ ਤੁਹਾਨੂੰ ਸਾਰੀ ਅਪਡੇਟ, ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ ਬਾਈ, ਸਾਢੇ ਨੌ ਵੱਜ ਗਏ ਤੇ ਆਪਣੇ ਯਾਰ ਤਿੰਨ Kabootar ਤਾਂ ਫਿਰਦੇ ਆ, ਦੋਨੇ ਚੀਨੇ ਫਿਰਦੇ ਆ, ਚਿਤਲੀ ਫਿਰਦੀ ਆ, ਫਿਰਦੀ ਆ। ਤੇ ਯਾਰ ਬਾਈ ਆਪਣੀ ਕਾਲਖੀ ਨਹੀਂ ਦਿਖ ਰਹੀ ਮੈਨੂੰ। ਅੱਧਾ ਘੰਟਾ ਪਹਿਲਾਂ ਮੈਂ ਚੈੱਕ ਕਰੀ ਸੀ ਤਾਂ ਉਦੋਂ ਫਿਰਦੀ ਸੀ ਨੀਵੇਂ ਨੀਵੇਂ ਜਿਹੇ ਬੱਤਕ ਜਿਹੀ ਦੀ, ਯਾਰ ਹੁਣ ਨਹੀਂ ਉਹ ਦਿਖ ਰਹੀ ਵੀ ਕਿੱਧਰ ਕਿੱਥੇ ਫਿਰਦੀ ਆ। ਤੇ ਮੈਨੂੰ ਦਸ ਪੰਜ ਦਸ ਮਿੰਟ ਹੋ ਗਏ ਦੇਖਦੇ ਨੂੰ, ਨਿਗਾਹ ਮਾਰੀ ਜਾਂਦੇ ਨੂੰ, ਪਰ ਦਿਖ ਨਹੀਂ ਰਹੀ ਹੁਣ। ਚੱਲ ਦੇਖਦੇ ਹਾਂ ਬਾਈ ਕਬੂਤਰਾਂ ਨੂੰ ਬੈਠਣ ਬੂਠਣ ਦੇ ਫਿਰ ਕਰਦੇ ਹਾਂ ਚੈਕਿੰਗ। ਤੇ Kabootar ਮੈਂ ਦੋ ਬੰਨਤੇ ਬਾਈ ਛਤਰੀ 'ਤੇ, ਉਹਦਾ Kabootar ਕਮਾਂਡ ਲਾ ਤੇ ਇੱਕ ਕਬੂਤਰੀ ਬੰਨਤੀ ਚਿੱਟੀਆਂ ਅੱਖਾਂ ਦੀ ਚੀਨੀ। ਤੇ ਕਰਦੇ ਹਾਂ ਬਾਈ ਚੈੱਕ, ਕਰਦਾ ਮੈਂ ਵੀਡੀਓ ਕੰਟੀਨਿਊ, ਦੱਸਦਾ ਤੁਹਾਨੂੰ ਵੀ ਆਈ ਆ ਕਿ ਨਹੀਂ ਆਈ, ਮੈਨੂੰ ਕੰਮ ਵੀ ਆ। ਤੇ ਦੇਖਦੇ ਹਾਂ ਬਾਈ, ਕਰਦਾ ਮੈਂ ਵੀਡੀਓ ਸਟਾਰਟ। ਲਓ ਜੀ ਬਾਈ, ਜਿਹੜੇ ਆਪਣੇ ਥੱਲੇ Kabootar ਸੀਗੇ ਪੰਜ ਸੱਤ, ਇਹਨਾਂ ਨੂੰ ਆਪਾਂ ਦਾਣੇ ਪਾ ਤੇ, ਤੇ ਦਾਣੇ ਖਾ ਰਹਿਣਗੇ, ਖਾ ਲੈਣਗੇ ਬਾਈ। ਯਾਰ ਆਪਣੀ ਕਾਲਖੀ ਕਬੂਤਰੀ ਨਹੀਂ ਬਾਈ ਆਪਾਂ ਨੂੰ ਦਿਖੀ, ਬਾਕੀ ਆਪਣੇ ਸਾਰੇ Kabootar ਫਿਰਦੇ ਨੇ। ਘੱਟੋ ਘੱਟ ਅੱਧਾ ਘੰਟਾ ਹੋ ਗਿਆ ਯਾਰ, ਜਾਂ ਤਾਂ ਉਹ ਕਿਸੇ ਨੇ ਫੜ ਲਈ ਬਈ, ਜਾ ਕਿਤੇ ਜਾ ਕੇ ਡਿੱਗ ਪਈ, ਬੈਠ ਗਈ। ਇੱਥੇ ਫਿਰਦੀ ਤੀ ਯਾਰ, ਮੈਂ ਢਾਂਗੀ ਤਾਂ ਬਈ ਲਾਈ ਹੋਈ ਤੀ ਖਰਾ, ਛਾਤਰੀ ਤਾਂ ਮੈਂ ਲਾ ਕੇ ਗਿਆ ਤੀ, ਪਰ Kabootar ਨਹੀਂ ਬੰਨਿਆ ਹੋਇਆ ਸੀ ਛਾਤਰੀ 'ਤੇ। ਮੈਨੂੰ ਐ ਸੀ ਵੀ ਕੱਲ੍ਹ ਵੀ ਮੈਂ ਲਾਹੀ ਆ ਜਦੋਂ ਉਤਰੀ ਆ ਛਾਤਰੀ 'ਤੇ, ਵੀ ਯਾਰ ਅੱਜ ਵੀ ਬਹਿ ਜੂਗੀ ਛਾਤਰੀ 'ਤੇ, ਪਰ ਲਾਹੀ ਭੜਕਾ ਦੇ ਦੇ ਕੇ ਸੀ, ਐਂ ਨਹੀਂ ਲਾਹੀ ਸੀ। ਤੇ ਯਾਰ ਪਰ ਕਬੂਤਰੀ ਆਪਣੀ ਦਿਖੀ ਨਹੀਂ ਬਈ।
ਦੇਖੋ ਕੀ ਹੋ ਸਕਦਾ, ਕੁਛ ਨਹੀਂ ਕਹਿ ਸਕਦੇ ਵੀ ਕੀ ਬਣਿਆ ਕੀ ਨਹੀਂ ਬਣਿਆ ਹਨਾ ਆਪਣੀ ਕਬੂਤਰੀ ਨਾਲ। ਚੱਲ ਜੇ ਆਉਂਦੀ ਆ ਤਾਂ ਵੀ ਤੁਹਾਨੂੰ ਮੈਂ ਵੀਡੀਓ ਦਾ 'ਚ ਪਤਾ ਲੱਗ ਜੂ, ਜੇ ਨਹੀਂ ਆਉਂਦੀ ਬਈ ਤਾਂ ਵੀ ਵੀਡੀਓ 'ਚ ਪਤਾ ਲੱਗ ਜੂ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਇਹ ਆਪਣੇ ਕਬੂਤਰ ਤਿੰਨ ਚਾਰ ਉਡਾਏ ਤੀ ਬਈ, ਤਿੰਨੇ ਉੜੇ ਫਿਰਦੇ ਨੇ, ਚੌਥਾ ਦਿਖਿਆ ਨਹੀਂ ਕਬੂਤਰੀ। ਤੇ ਹਜੇ ਤਾਂ ਕੋਈ ਨਹੀਂ ਬੈਠਾ, ਮੈਂ ਕਬੂਤਰ ਦੋ ਬੰਨੇ ਪਏ ਨੇ। ਤੇ ਕਰਦੇ ਆ ਚੱਲ ਵੀਡੀਓ ਕੰਟੀਨਿਊ ਬਈ, ਜੇ ਬਹਿੰਦੇ ਨੇ ਤਾਂ ਤੁਹਾਨੂੰ ਦਿਖਾਉਣਾ ਮੈਂ। ਲਓ ਜੀ ਬਈ, ਆ ਗਏ ਆਪਾਂ ਇੱਧਰਲੇ ਘਰੇ ਤੇ ਆਪਣੇ ਕਬੂਤਰ ਬਈ ਸਾਰੇ ਆ ਗਏ ਸੀ, ਕਾਲ ਅੱਖੀ ਵੀ ਆ ਗਈ ਤੇ ਸਾਰੇ ਆਪਣੇ ਕਬੂਤਰ ਆ ਗਏ ਸੀ ਲਗਭਗ। ਤੇ ਕਾਲ ਅੱਖੀ ਆ ਬੈਠੀ ਆ ਬਈ ਆਪਣੀ। ਤੇ ਯਾਰ ਉਹਨੂੰ ਬਚੇ ਨੂੰ ਸਿੱਟਦਾ ਮੈਂ ਤਾਂ ਲਾਲ ਜੀ ਨੂੰ, ਇਹਨੂੰ ਦੇਖੀ ਜਾਊ, ਆਉਣਾ ਹੋ ਆਜੂ, ਨਹੀਂ ਆਉਣਾ ਹੋ ਨਾ ਆਊਗਾ, ਉਹ ਇਹਦੀ ਮਰਜ਼ੀ ਆ। ਤੇ ਆ ਫੜ ਲਿਆਂਦਾ ਬਾਈ ਬੱਚਾ, ਕਬੂਤਰ ਬੈਠਾ ਆਪਣਾ ਛਤਰੀ ਤੇ। ਆ ਬਹਿ ਗਿਆ ਯਾਰ ਕਬੂਤਰ ਯਾਰ, ਇਹ ਉੱਡਦਾ ਹੀ ਨਹੀਂ ਯਾਰ ਮੇਰੇ ਹਿਸਾਬ ਨਾਲ, ਇਹ ਉੱਡਣਾ ਹੀ ਨਹੀਂ ਹੈਗਾ। ਚੱਲ ਮੈਂ ਇਹਨੂੰ ਉਡਾ ਦਾਂ ਬਾਈ, ਫਿਰ ਦੇਖਦੇ ਆ ਕੀ ਕਰਦਾ ਆ। ਬਹਿ ਗਿਆ ਆ ਕੇ। ਲਓ ਜੀ ਬਾਬੇ, ਉਹ ਉਡਾਤਾ ਬੱਚਾ, ਆ ਫਿਰਦਾ ਉੱਚੀ ਚੜਿਆ, ਚੈੱਕ ਕਰ ਸਕਦੇ ਹੋ, ਉਹ ਫਿਰਦਾ ਬੱਚਾ। ਤੇ ਹੁਣ ਮੈਨੂੰ ਲਾ ਲਾਂ ਬਾਈ, ਆ ਫਿਰਦਾ ਬੱਚਾ ਆਪਣਾ, ਲਾ ਲਾ ਮੈਂ ਲਾ ਕੇ ਕਰਦਾ ਕੰਟੀਨਿਊ ਬਾਈ ਵੀਡੀਓ। ਬੱਚਾ ਮੈਂ ਉਡਾਤਾ ਸੀ, ਚੈੱਕ ਕਰੋ ਵਧੀਆ ਉੱਚੀ ਚੜਿਆ। ਬਾਕੀ ਛਾਤਰੇ ਉਤਰੇ ਲਾ ਕੇ ਕਬੂਤਰ ਬਾਜ਼ਾਂ ਨੇ ਚਾਹ ਬਣਾ ਕੇ ਬੈਠ ਗਿਆ ਬੱਬੂ ਬੈਠਾ ਉਹਦੇ ਆ ਬੈਠਾ ਬੱਚਾ ਆਪਣਾ। ਫਿਰ ਫਿਰ ਲਾ ਲਾ ਥੱਲੇ ਲਾ ਕੇ ਇਹਨਾਂ ਨੂੰ ਦਾਣੇ ਦੂਣੇ ਪਾਉਣਾ, ਮੈਂ ਵੀਡੀਓ ਕੰਟੀਨਿਊ ਕਰਦਾ ਬਾਈ। ਲਓ ਜੀ ਬਾਈ, ਮੈਂ ਲਾ ਟੂਟੀ ਵੀ ਆ ਗਈ ਤੇ ਆਪਾਂ ਬਈ ਕਬੂਤਰ ਵੀ ਲਾ ਲਏ ਸੀ ਤੇ ਤੇ ਉਹਨਾਂ ਨੂੰ ਦਾਣੇ ਵੀ ਰੱਖਤੇ ਬਈ, ਆਪਣੇ ਕਬੂਤਰ ਦਾਣੇ ਖਾਈ ਜਾਂਦੇ ਆ। ਤੁਸੀਂ ਚੈੱਕ ਕਰ ਲਓ, ਮੈਂ ਟੂਟੀ ਦੇਖ ਲਾਂ, ਫਿਰ ਇਹਨਾਂ ਨੂੰ ਪਾਣੀ ਭਰ ਦਾਂਗੇ ਧੋ ਕੇ ਸਾਫ਼ ਕਰਕੇ। ਟੂਟੀ ਅੱਜ ਲੇਟ ਆਈ ਆ ਯਾਰ, ਜਾਂ ਤਾਂ ਜਾਂ ਫਿਰ ਉਹ ਹੋ ਗਿਆ ਬਈ। ਹਾਂ ਆ ਗਈ ਟੂਟੀ, ਪਾਣੀ ਪੂਣੀ ਛਿੜਕਦੇ ਨੇ ਉਰੇ, ਨਾਲੇ ਉਹ ਕਰਦੇ ਆ ਦਾਣੇ ਖਾ ਲੈਣ ਦੇ ਬਈ ਆਪਣੇ ਜਾਨਵਰਾਂ ਨੂੰ। ਚੈੱਕ ਕਰੋ, ਤੇ ਆਹ ਬੱਚਾ ਬਈ ਇਹ ਉਡਾਤਾ ਤੇ ਹੁਣ ਵਧੀਆ ਉੱਡਿਆ, ਉੱਚੀ ਵੀ ਚੜ੍ਹ ਗਿਆ ਸੀ ਚੀਨੇ ਨਾਲ, ਤੇ ਉੱਚੀ ਚੜ੍ਹ ਗਿਆ ਸੀ, ਉੱਚੀ ਚੜ੍ਹ ਕੇ ਫੇਰ ਥੱਲੇ ਉਤਰਿਆ। ਵਧੀਆ ਜਾਂਦਾ ਨਹੀਂ ਕਿਸੇ ਪਾਸੇ। ਹੈਪੀ ਦੇ ਕਬੂਤਰ ਉੱਧਰ ਵੀ ਝਾਕਦਾ ਨਹੀਂ ਇੰਨਾ। ਐਂ ਤਾਂ ਐਂ ਯਾਰ ਵਧੀਆ ਪੱਕਾ ਯਾਰ ਜਾਨਵਰ ਆਪਣਾ। ਉਹਨੂੰ ਪਾਣੀ ਪਾ ਦਈਏ ਯਾਰ ਪਹਿਲਾਂ ਧੋ ਕੇ ਪਾਣੀ, ਬਸ ਐਂ ਡੋਲ ਕੇ ਕੁੰਡਾ ਉਰੇ ਭਰ ਲਿਆਉਂਗਾ, ਇਹ ਪਿਆ ਪਾ ਦਾਂ। ਇੱਕ ਬਈ ਚੀਨਾ ਜਿਹਾ ਤਾਂ ਤੜਕੇ ਨਾ ਕਬੂਤਰੀ ਤਾਂ ਆਈ ਨਹੀਂ ਸੀ ਆਪਣੀ, ਗਾਲ ਅੱਖੀ ਤਾਂ ਕਿਸੇ ਪਾਸੇ ਬਹਿ ਕੇ ਆਈ ਆ ਬਈ ਆਪਣੀ। ਤੇ ਮੈਂ ਪਰ ਮੈਂ ਲਾ ਕੇ ਅੰਦਰ ਤਾੜ ਗਿਆ ਸੀ, ਚੀਨਾ ਯਾਰ ਹੈਪੀ ਤੇ ਜਾ ਕੇ ਬਹਿ ਗਿਆ ਆਪਣੇ ਵਾਲਾ। ਤੇ ਫਿਰ ਮੈਂ ਕਬੂਤਰੀ ਤੋਂ ਕਾਲ ਅੱਖੀ ਲਾ ਲਈ, ਥੱਲੇ ਲਾ ਕੇ ਮੈਂ ਵਗ ਗਿਆ ਸੀਗਾ ਬਈ, ਛਾਤਰੀ ਲਾ ਗਿਆ ਸੀ। ਫਿਰ ਹੈਪੀ ਨੇ ਤਾਂ ਆਪਦੇ ਕਬੂਤਰ ਬੰਦ ਕਰੇ ਨੇ, ਉਦੋਂ ਇਹਨੇ ਆਪਣੇ ਨਾਲ ਕਬੂਤਰ ਬਾਹਰੇ ਕੱਢਤਾ, ਕਿਉਂ ਇਹਨੂੰ ਪਤਾ ਹੀ ਆ ਹੁਣ ਵੀ ਇਹ ਤੋਂ ਹੀ ਆਇਆ ਤਾਂ ਇਹ ਤੋਂ ਹੀ ਹੋਇਆ ਬਈ ਹੈਪੀ ਤੋਂ ਇਹ ਆਪਣੇ ਨਾਲ ਚੀਨਾ। ਤੇ ਤਾਂ ਕਰਕੇ ਉਸ ਤੋਂ ਬਾਅਦ ਫਿਰ ਇਹਨੇ ਕੱਢਤਾ ਬਾਹਰੇ, ਉਹ ਆ ਕੇ ਛਾਤਰੀ ਤੇ ਬੈਠਾ ਸੀਗਾ ਉਦੋਂ ਦਾ। ਮੈਂ ਚਾਰ ਵਜੇ ਆ ਕੇ ਦੇਖਿਆ ਤਾਂ ਚਾਰ ਵਜੇ ਛਾਤਰੀ ਤੇ ਬੈਠਾ ਸੀ। ਪਹਿਲਾਂ ਮੈਂ ਕੋਠੇ ਤੇ ਚੜ੍ਹਿਆ ਨਹੀਂ ਆਪਦੇ ਵਾਲੇ ਤੇ, ਘਰ ਘਰ ਵਾਲੇ ਦੂਜੇ ਉੱਧਰਲਾ ਮੈਂ ਕੋਠੇ ਤੇ ਚੜ੍ਹ ਕੇ ਦੇਖਣੇ। ਮੈਂ ਹੁਣ ਚਾਰ ਵਜੇ ਗਿਆ ਸੀ ਕਿਸੇ ਪਾਸੇ, ਮੈਂ ਚੱਲ ਛਾਤਰੀ ਤੇ ਬੈਠਾ ਸੀ, ਫਿਰ ਮੈਂ ਬੰਦ ਨਹੀਂ ਕਰਕੇ ਗਿਆ, ਫਿਰ ਮੈਂ ਹੀ ਵਗ ਗਿਆ ਉੱਧਰ। ਮੈਂ ਚੱਲ ਇਹਨੂੰ ਆ ਕੇ ਬੰਦ ਬੁੰਦ ਕਰਾਂਗੇ। ਤੇ ਹੁਣ ਮੱਛਰਿਆ ਫਿਰਦਾ। ਹੁਣ ਚੱਕੋ ਬਈ, ਇਹਨਾਂ ਨੂੰ ਸਾਫ਼ ਕਰਕੇ ਪਾਣੀ ਵੀ ਪਾਤਾ ਆਪਾਂ। ਤੜਕੇ ਕੁੰਡਾ ਧੋਤਾ ਹੋਇਆ ਬਾਈ, ਹੁਣ ਤਾਂ ਹੁਣ ਸਾਫ਼ ਪਾਣੀ ਪਾਤਾ ਇਕੱਲਾ। ਚੱਕੋ ਬਈ, ਪੀ ਲਿਆ ਉਹਨਾਂ ਨੇ ਪਾਣੀ। ਚੀਨਾ ਜਿਹਾ ਤੜਕੇ ਦਾ ਉੱਥੇ ਥੱਲੇ ਬਹਿ ਗਿਆ ਸੀ, ਚੱਲ ਐਂ ਹੁੰਦਾ ਯਾਰ ਹੁਣ। ਹਾਂ, ਉਹਦੇ ਕਬੂਤਰ ਇਹ ਪੱਕਾ ਲੱਗਿਆ ਹੋਇਆ ਸੀ, ਫੜਿਆ ਉਹਨੇ ਬਹੁਤ ਟਾਈਮ ਦਾ ਫੜਿਆ ਹੋਇਆ ਸੀ, ਇਹ ਪੱਕਾ ਲੱਗਿਆ ਹੋਇਆ ਸੀ ਉਹਦੇ। ਹੁਣ ਬਈ ਆਪਣੇ ਹੌਲੀ ਹੌਲੀ ਪੱਕਾ ਲੱਗੂ ਆ। ਪਹਿਲਾਂ ਚੀਨਾ ਜਾਂ ਦੂਜਾ ਵੱਡਾ ਚੀਨਾ ਵੀ ਆ ਕੇ ਬਹਿ ਜਾਂਦਾ ਸੀ ਉਹਦੇ, ਹੁਣ ਇਹ ਬੈਠਣੋਂ ਹਟ ਗਿਆ ਉਹਦੇ ਜਾ ਕੇ। ਚਲੋ ਬਈ, ਕਰਦੇ ਆਂ ਵੀਡੀਓ the and. Video ਵਧੀਆ ਲੱਗਦੀ ਹੈ ਯਾਰ ਹਨਾ, ਲਾਈਕ ਕਰੋ, ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਬਾਈ ਨਵੇਂ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰੋ, ਨਵਾਂ ਸ਼ੌਂਕ ਆਪਣਾ। ਤੇ ਮਿਲਦੇ ਆਂ ਬਾਈ ਆਪਾਂ ਕੱਲ੍ਹ ਨੂੰ ਆਪਣੀ ਨਵੀਂ ਵੀਡੀਓ ਦੇ ਵਿੱਚ। ਓਕੇ ਬਾਈ।